ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਪੈਂਟ ਪਲਾਜ਼ੋ ਜੋ ਕਿ ਉੱਪਰ ਬੈਲਟ ਵਾਲਾ ਹੁੰਦਾ ਏ, ਹਨਾ, ਤੇ ਉਹਦੀ ਕਟਿੰਗ ਕਿੱਦਾਂ ਹੁੰਦੀ ਹੈ। ਤੁਸੀਂ ਕਟਿੰਗ ਦੇਖ ਲਓ, ਸਟਿਚਿੰਗ ਮੈਂ ਤੁਹਾਨੂੰ ਫੇਰ ਕਿਤੇ ਅਪਲੋਡ ਕਰ ਦੂੰਗੀ, ਕਿਉਂਕਿ ਸਟਿਚਿੰਗ ਇਹ ਅੱਜ ਅਸੀਂ ਕਰ ਦੇਣਾ ਏ। ਤੇ ਤੁਹਾਨੂੰ ਕਟਿੰਗ ਦੀ ਫੋਟੋ, ਮਤਲਬ ਕਟਿੰਗ ਦੀ ਵੀਡੀਓ ਤੁਹਾਨੂੰ ਸ਼ੇਅਰ ਕਰ ਦਿੰਦੇ ਆ, ਠੀਕ ਹੈ। ਤੇ ਇਹਦੀ ਤੁਸੀਂ ਲੈਂਥ ਲੈ ਲਈ ਪਹਿਲਾਂ, ਠੀਕ ਹੈ ਜੀ। ਪਹਿਲਾਂ ਤਾਂ ਢਾਈ ਇੰਚ ਤੁਸੀਂ ਮੂਰੀ ਦਾ ਰੱਖ ਲਿਆ, ਉਸ ਤੋਂ ਬਾਅਦ ਤੁਸੀਂ ਲੈ ਲਈ ਲੈਂਥ, ਠੀਕ ਹੈ ਜੀ। ਇੱਕ ਵਾਰੀ ਦੁਬਾਰਾ ਨਾਪ ਕੇ ਦਿਖਾਇਓ ਸਾਰਾ ਕਿੱਦਾਂ ਕਿੱਦਾਂ ਰੱਖਿਆ ਤੁਸੀਂ। ਹਾਂਜੀ, ਢਾਈ ਇੰਚ ਮੂਰੀ ਦਾ ਹੋ ਗਿਆ ਜੀ। ਉਸ ਤੋਂ ਬਾਅਦ ਅੱਗੇ ਲੱਤੀ ਹੈ ਜੀ ਲੈਂਥ, ਆਪਾਂ ਨੇ ਲੈਂਥ ਲੱਤੀ ਹੈ ਜੀ ਡੇਢ ਇੰਚ ਘੱਟ, ਕਿਉਂਕਿ ਸੈਂਤੀ ਪਲਾਜ਼ੋ ਤਿਆਰ ਹੈ ਤੇ ਆਪਾਂ ਨੇ ਸਾਢੇ ਕੁ ਪੈਂਤੀ ਦੀ ਲੈਂਥ ਲੱਤੀ ਆ, ਠੀਕ ਹੈ ਜੀ, ਕਿਉਂਕਿ ਡੇਢ ਇੰਚ ਦੀ ਆਪਾਂ ਨੇ ਉੱਪਰ ਪੱਟੀ ਲਾ ਦੇਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਹਿੱਪ ਦਾ ਮਾਰਜਨ। ਹਿੱਪ ਦੇ ਹਿਸਾਬ ਨਾਲ ਆਪਾਂ ਨੇ ਹਿੱਪ ਦੇ ਵਿੱਚ ਦੋ ਪਲੱਸ ਕੀਤੀਆਂ, ਠੀਕ ਹੈ ਜੀ। ਇੱਕੀ ਆਪਣੀ ਹਿੱਪ ਹੈ ਜੀ, ਠੀਕ ਹੈ ਜੀ, ਸਾਢੇ ਇੱਕੀ ਆਪਣੀ ਹਿੱਪ ਹੈ ਤੇ ਉਹਦੇ ਵਿੱਚ ਦੋ ਪਲੱਸ ਕੀਤੇ ਆ। ਉਹ ਤੋਂ ਬਾਅਦ ਆਪਾਂ ਨੇ ਹਿੱਪ ਦਾ ਨਾਪ ਲੈ ਲੈਣਾ। ਹਿੱਪ ਦੇ ਵਿੱਚ ਆਪਾਂ ਨੇ ਤਿੰਨ ਪਲੱਸ ਕਰਨੇ ਆ, ਠੀਕ ਹੈ ਜੀ, ਕਿਉਂਕਿ ਦੋ ਤਾਂ ਆਪਾਂ ਮਤਲਬ ਪੈਂਟ ਪਲਾਜ਼ੋ 'ਚ ਕਰਦੇ ਹੀ ਕਰਦੇ ਆ ਤੇ ਇਹਦੇ ਵਿੱਚ ਆਪਾਂ ਨੇ ਤਿੰਨ ਕਰ ਦੇਣੇ, ਕਿਉਂਕਿ ਨਾ ਉਰੇ ਸੈਂਟਰ 'ਚ ਪਲੇਟ ਪੈਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਉਰੇ ਲੱਤਾ ਜੀ ਅੱਗੇ ਆਪਾਂ ਨੇ ਆਸਣ, ਠੀਕ ਹੈ ਜੀ। ਆਸਣ ਲੱਤਾ ਆਪਾਂ ਨੇ ਦਸ ਇੰਚ ਨੀਚੇ ਨੂੰ, ਕਿਉਂਕਿ ਡੇਢ ਇੰਚ ਦੀ ਉੱਪਰ ਪੱਟੀ ਲੱਗ ਜਾਣੀ, ਸਾਢੇ ਗਿਆਰਾਂ ਆਸਣ ਤਿਆਰ ਹੋ ਜਾਣਾ ਜੀ ਇੱਕੀ ਹਿੱਪ ਵਾਲਿਆਂ ਦਾ, ਠੀਕ ਹੈ। ਉਸ ਤੋਂ ਬਾਅਦ ਉਰੇ ਵੀ ਆਪਾਂ ਨੇ ਬਾਰਾਂ ਲੈ ਲਿਆ ਤੇ ਨੀਚੇ ਵੀ ਆਪਾਂ ਨੇ ਬਾਰਾਂ ਲੈ ਲਿਆ। ਫਿਰ ਉਹ ਤੋਂ ਬਾਅਦ ਬਾਰਾਂ ਦਾ ਅੱਧ ਕਰ ਲਿਆ ਜੀ, ਠੀਕ ਹੈ ਜੀ, ਛੇ। ਤੇ ਅੱਗੇ ਰੱਖਣੀ ਹੈ ਜੀ ਆਪਾਂ ਨੇ ਮੂਰੀ। ਮੂਰੀ ਹੈਗੀ ਹੈ ਜੀ ਸਾਢੇ ਛੇ ਕਸਟਮਰ ਦੀ, ਠੀਕ ਹੈ ਜੀ। ਆਪਾਂ ਨੇ ਲੈਣੀ ਹੈ ਜੀ ਸਾਢੇ ਤਿੰਨ,
ਸਾਢੇ ਤਿੰਨ ਸੱਤ।
ਹਾਂਜੀ, ਤੇ ਸਾਢੇ ਤਿੰਨ ਲੈ ਲਈ, ਸਾਢੇ ਤਿੰਨ ਇੱਧਰੋਂ ਲੈ ਲਈ ਜੀ, ਸਾਢੇ ਤਿੰਨ ਉੱਧਰੋਂ ਲੈ ਲਈ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਪਾਂ ਨੇ ਉਰੇ ਤੋਂ ਢਾਈ ਇੰਚ ਲੈ ਲਿਆ ਤੇ ਡੇਢ ਇੰਚ ਦੀ ਆਪਾਂ ਨੇ ਕਾਟ ਪਾ ਦੇਣੀ ਆ। ਹੁਣ ਆਪਾਂ ਨੇ ਸਕੇਲ ਰੱਖਿਆ ਏ, ਕੰਨੀ ਵਾਲੀ ਸਾਈਡ ਆਪਾਂ ਨੇ ਕੱਢਣੀ ਉਹ ਕੱਢਣੀ ਹੁੰਦੀ ਹੈ, ਠੀਕ ਆ। ਸਕੇਲ ਦੀ ਮਤਲਬ ਜਿਹੜੀ ਗੁਲਾਈ ਆ ਉਹ ਦੇਣੀ ਆ ਤੁਸੀਂ ਇੱਧਰ ਨੂੰ, ਠੀਕ ਆ। ਤੇ ਅੱਗੇ ਦੇਖੋ ਨੀਚੇ ਤੋਂ
ਵੀ ਆਪਾਂ ਨੇ ਕਿੰਨਾ ਲੱਤਾ ਸੀਗਾ ਆਹ ਵਾਲਾ? ਦਸ।
ਦਸ, ਹਾਂਜੀ, ਦਸ ਗਿਆਰਾਂ ਤੱਕ ਪਾ ਸਕਦੇ ਆ ਇਹ ਕਾਟ ਤੁਸੀਂ, ਠੀਕ ਹੈ ਜੀ।
ਇਧਰੋਂ ਵੀ ਦਸ ਹੀ ਲੈਣਾ ਹਨਾ?
ਤੇ ਅੱਗੇ ਪਲਾ ਮਤਲਬ ਜਿਹੜਾ ਪਲਾਜ਼ੋ ਵਾਲਾ ਸਕੇਲ ਆ ਉਹ ਦੂਜੀ ਸਾਈਡ ਨੂੰ ਰੱਖਿਆ, ਮੂਰੀ ਵਾਲੀ ਸਾਈਡ, ਠੀਕ ਹੈ ਜੀ। ਫਿਰ ਉਹਦੀ ਇੱਧਰ ਨੂੰ ਸ਼ੇਪ ਦੇ ਦੇਣੀ ਆ, ਆਹ ਦੇਖੋ ਜੀ। ਤੇ ਉਸ ਤੋਂ ਬਾਅਦ ਸਕੇਲ ਦੂਜੀ ਸਾਈਡ, ਫਿਰ ਉਹਦੀ ਸ਼ੇਪ ਇੱਦਾਂ ਦੇ ਦੇਣੀ ਆ, ਠੀਕ ਹੈ ਜੀ। ਤੇ ਆਪਾਂ ਨੇ ਹੁਣ ਉਰੇ ਵੀ ਬਾਰਾਂ ਦਾ ਸੈਂਟਰ ਕਰ ਲੈਣਾ, ਬਾਰਾਂ ਦਾ ਅੱਧ ਕਰ ਦੋ ਉਰੇ ਛੇ, ਤੇ ਉਰੇ ਪੈ ਜਾਣੀ ਆ ਪਲੇਟ।
ਠੀਕ ਹੈ ਜੀ। ਇੱਥੇ ਪਲੇਟ ਪੈ ਜਾਣੀ ਹੈ ਤੇ ਹੁਣ ਇਹਦੀ ਕਰ ਦਿਓ ਕਟਿੰਗ, ਕਿਉਂਕਿ ਡੇਢ ਇੰਚ ਦੀ ਆਪਾਂ ਉੱਪਰ ਜਿਹੜੀ ਪੱਟੀ ਲਾਉਣੀ ਆ, ਹਨਾ। ਮੈਂ ਤੁਹਾਨੂੰ ਬਣਿਆ ਹੋਇਆ ਪਲਾਜ਼ੋ ਦਿਖਾਉਣੀ ਆ ਤੇ ਸੇਮ ਆਪਾਂ ਨੇ ਉਦਾਂ ਦਾ ਹੀ ਪਲਾਜ਼ੋ ਰੈਡੀ ਕਰਨਾ। ਤੇ ਹਾਂਜੀ, ਆਪਾਂ ਨੇ ਇਹ ਪਲਾਜ਼ੋ ਰੈਡੀ ਕੀਤਾ, ਠੀਕ ਹੈ। ਐਦਾਂ ਪਲੇਟਾਂ ਪੈ ਜਾਣੀ ਇਹਦੇ ਵਿੱਚ, ਠੀਕ ਹੈ, ਦੋਨਾਂ ਸਾਈਡਾਂ ਤੇ ਤੇ
ਵਿੱਚ ਨਹੀਂ ਹੈਗਾ ਹੁਣ ਸਕੇਲ ਨਾਲ।
ਤੇ ਐਦਾਂ ਪਲੇਟਸ ਪੈ ਕੇ, ਠੀਕ ਹੈ ਜੀ, ਪੱਟੀ ਲਾ ਦੇਣੀ ਹੈ ਤੇ ਨਾਲ ਲਾ ਦੇਣੀ ਐਦਾਂ ਪਾਕਟ, ਠੀਕ ਹੈ। ਪਿੱਛੇ ਆ ਜਾਣੀ ਹੈ ਜੀ ਇਲਾਸਟਿਕ, ਠੀਕ ਹੈ ਜੀ। ਐਦਾਂ ਫਿਨਿਸ਼ਿੰਗ ਨਾਲ ਆਪਾਂ ਜਿਹੜਾ ਇਹ ਵਾਲਾ ਪਲਾਜ਼ੋ ਹੈ, ਇਹ ਵੀ ਐਦਾਂ ਹੀ ਰੈਡੀ ਕਰਨਾ ਆਪਾਂ ਨੇ, ਠੀਕ ਹੈ, ਮੂਹਰੇ ਪੱਟੀ ਲਾ ਕੇ ਡੇਢ ਇੰਚ ਦੀ। ਤੇ ਹਾਂਜੀ, ਹੁਣ ਲੱਗੇ ਹਾਂ ਜੀ ਆਪਾਂ ਬੈਕ ਵਾਲਾ ਪੱਲਾ ਕਟਿੰਗ ਕਰਨ। ਬੈਕ ਵਾਲਾ ਪੱਲਾ ਤੁਸੀਂ ਸੇਮ ਉਦਾਂ ਹੀ ਵਿਛਾ ਲੈਣਾ ਫਰੰਟ ਪੱਲਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਡੇਢ ਇੰਚ ਆਪਾਂ ਨੇ ਉਰੇ ਛੱਡਿਆ ਸੀਗਾ, ਘੱਟ ਕਰਿਆ ਸੀਗਾ ਫਰੰਟ ਪੱਲਾ, ਤਾਂ ਡੇਢ ਇੰਚ ਜਿਹੜਾ ਬੈਕ ਵਾਲਾ ਪੱਲਾ ਤੁਸੀਂ ਪੂਰਾ ਕਟਿੰਗ ਕਰ ਲੈਣਾ, ਠੀਕ ਹੈ ਜੀ। ਕਿਉਂਕਿ ਜਿਹੜੀ ਨਾ ਆਪਾਂ ਲਾਸਟਿਕ ਪਾਉਣੀ ਹੈ, ਜਿਹੜਾ ਢਾਈ ਇੰਚ ਉੱਪਰ ਛੱਡਦੇ ਆ, ਉਹ ਆਪਾਂ ਨਾ ਬਾਅਦ ਵਿੱਚ ਕੱਪੜੇ ਕੱਪੜਾ ਨਾਲ ਅਟੈਚ ਕਰਾਂਗੇ ਇਹਦੇ ਨਾਲ, ਠੀਕ ਹੈ। ਇੰਨਾ ਕੁ ਕੱਪੜਾ ਅਟੈਚ ਕਰਾਂਗੇ ਨਾਲ, ਠੀਕ ਹੈ। ਕਿਉਂਕਿ ਨਾ ਇਹ ਚੀਜ਼ ਤੁਹਾਨੂੰ ਅਲੱਗ ਤੋਂ ਪਾਉਂਗੇ ਨਾ ਤੁਸੀਂ ਕੱਪੜਾ ਬੈਕ ਵਾਲੇ ਪੱਲੇ ਨੂੰ, ਤਾਂ ਲਾਸਟਿਕ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਪੈਂਦੀ ਆ। ਜੇ ਤੁਸੀਂ ਪਹਿਲਾਂ ਹੀ ਵੱਧ ਕੱਟੋਗੇ ਤਾਂ ਮਤਲਬ ਲਾਸਟਿਕ ਪਾਉਣ 'ਚ ਤੁਹਾਨੂੰ ਦਿੱਕਤ ਆਊਗੀ, ਠੀਕ ਹੈ ਜੀ। ਆਪਾਂ ਨੇ ਉਰੇ ਡੇਢ ਇੰਚ ਉਰੇ ਛੱਡ ਲਿਆ ਤੇ ਢਾਈ ਢਾਈ ਇੰਚ ਦੀ ਉਰੇ ਨਿਸ਼ਾਨੀ ਲਾ ਲਈ, ਠੀਕ ਹੈ ਜੀ। ਢਾਈ ਇੰਚ ਉਰੇ ਤੋਂ, ਡੇਢ ਇੰਚ ਦੀ ਉਰੇ ਤੋਂ ਕਾਟ, ਠੀਕ ਹੈ ਜੀ। ਤੇ ਬਾਕੀ ਜਿਹੜੀ ਅੱਗੇ ਵਾਲੀ ਸ਼ੇਪ ਦੇਣੀ ਆ, ਤੁਹਾਨੂੰ ਮੈਂ ਉਹ ਦੱਸਦੀ ਆ ਵੀ ਉਹ ਆਪਾਂ ਨੇ ਕਿੱਦਾਂ ਦੇਣੀ ਆ। ਨਹੀਂ ਬੁਕਰਮ। ਤੇ ਹਾਂਜੀ, ਜਿਹੜੀ ਨਾ ਹੁਣ ਸ਼ੇਪ ਦੇਣੀ ਆ, ਕਈ ਨਾ ਉਰੇ ਤੋਂ ਕੀ ਕਰਦੇ ਆ, ਉਰੇ ਤੋਂ ਵੀ ਢਾਈ ਢਾਈ ਇੰਚ ਰੱਖਦੇ ਜਾਈ ਜਾਂਦੇ। ਤੁਸੀਂ ਢਾਈ ਇੰਚ ਨਹੀਂ ਰੱਖਣਾ, ਤੁਸੀਂ ਕੀ ਕਰਨਾ, ਸਕੇਲ ਦੀ ਸ਼ੇਪ ਦੇਣੀ ਆ, ਸਿਰਫ ਸਕੇਲ ਦੀ, ਠੀਕ ਹੈ ਜੀ। ਇੰਨੀ ਕੁ ਸ਼ੇਪ ਦੇਣੀ ਹੈ ਇਹਦੇ ਨਾਲ ਨਾਲ ਉਰੇ ਤੋਂ ਨਿਸ਼ਾਨੀ, ਆਹ ਦੇਖੋ ਜੀ, ਠੀਕ ਹੈ ਜੀ। ਐਦਾਂ ਸੇਮ ਤੁਸੀਂ ਮਤਲਬ ਕਾਟ ਪਾਉਣੀ ਇਹਦੀ। ਤੇ ਪਲਾਜ਼ੋ ਤੁਸੀਂ ਦੇਖਿਓ ਪਾਇਆ ਹੋਇਆ, ਮੈਂ ਤੁਹਾਨੂੰ ਦਿਖਾਉਣੀ ਹੈ ਬਲੂ ਕਲਰ ਦਾ ਪਲਾਜ਼ੋ, ਉਹਦੀ ਫਿਟਿੰਗ ਵੀ ਦੇਖੋ ਔਰ ਉਹ ਤੁਰ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਕੋਈ ਖਿੱਚ ਨਹੀਂ ਪੈਂਦੀ, ਕੁਛ ਨਹੀਂ ਪੈਂਦਾ, ਠੀਕ ਆ। ਬਾਕੀ ਹੁੰਦਾ ਜੀ ਮੇਨ ਆਸਣ, ਤੁਸੀਂ ਆਸਣ ਸਹੀ ਰੱਖਣਾ, ਠੀਕ ਹੈ ਜੀ। ਤੇ ਬਾਕੀ ਜੇ ਤੁਸੀਂ ਇਹ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਪਲਾਜ਼ੋ ਤੁਹਾਡਾ ਬਿਲਕੁਲ ਓਕੇ ਆਊਗਾ, ਕੋਈ ਵੀ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ ਪਲਾਜ਼ੋ 'ਚ, ਠੀਕ ਹੈ। ਤੇ ਹਾਂਜੀ, ਤੁਸੀਂ ਪਲਾਜ਼ੋ ਦੇਖੋ, ਇੱਕ ਵਾਰੀ ਤੁਰ ਕੇ ਦਿਖਾਇਓ, ਦੇਖੋ ਕਿਧਰੇ ਨੂੰ ਕੋਈ ਚੱਕ ਹੁੰਦਾ ਹੁੰਦਾ ਹੋਵੇ ਤਾਂ ਤੁਸੀਂ ਦੇਖ ਸਕਦੇ ਆ, ਹਨਾ। ਤੇ ਹਾਂਜੀ, ਤੁਸੀਂ ਦੇਖੋ ਪਲਾਜ਼ੋ ਦੀ ਕਰੀਜ਼ ਬਿਲਕੁਲ ਓਕੇ ਆ, ਹਨਾ। ਤੇ ਜਿਹੜੀ ਕਟਿੰਗ ਆਪਾਂ ਨੇ ਹੁਣ ਇਹ ਪਲਾਜ਼ੋ ਦੀ ਕੀਤੀ ਹੈ, ਸੇਮ ਐਦਾਂ ਦਾ ਹੀ ਪਲਾਜ਼ੋ ਆਊਗਾ, ਠੀਕ ਆ। ਤੁਸੀਂ ਲੂਜ਼ ਰੱਖਣਾ ਲੂਜ਼ ਵੀ ਰੱਖ ਸਕਦੇ ਆ। ਤੇ ਤੁਸੀਂ ਦੇਖੋ ਸਾਰੀ ਚੀਜ਼ ਮਤਲਬ ਬਿਲਕੁਲ ਓਕੇ ਆ। ਤੇ ਉੱਪਰ ਬੈਲਟ ਦੇਖੋ ਜੀ, ਠੀਕ ਆ, ਬੈਲਟ ਲੱਗੀ ਹੋਈ ਆ, ਆਹ ਦੇਖੋ ਜੀ, ਇੱਦਾਂ ਬੈਲਟ ਲੱਗੀ ਹੋਈ ਆ ਤੇ ਪਲੇਟਾਂ ਪਾਈਆਂ ਹੋਈਆਂ ਨੇ, ਪਾਕਟ ਦੇਖੋ, ਠੀਕ ਆ, ਬਿਲਕੁਲ ਸੈਂਟਰ 'ਚ ਆਉਂਦੀ ਆ। ਜੇ ਤੁਸੀਂ ਇਹ ਤਰੀਕੇ ਨਾਲ ਪਲਾਜ਼ੋ ਬਣਾਉਂਗੇ ਨਾ, ਬਿਲਕੁਲ ਪਲਾਜ਼ੋ ਓਕੇ ਆਊਗਾ, ਠੀਕ ਆ, ਕਿਧਰੇ ਪਾਸੇ ਨੂੰ ਚੱਕਿਆ ਨਹੀਂ ਜਾਊਗਾ ਤੁਹਾਡਾ ਪਲਾਜ਼ੋ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।